N T V Punjab Himachal Haryana ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਇਸ ਵੇਲੇ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਹਰੀਆਂ ਦੇ ਵਿੱਚ ਮੌਜੂਦ ਹਾਂ। ਇੱਕ ਪਰਿਵਾਰ ਦੇ ਵੱਲੋਂ ਦੂਸਰੀ ਧਿਰ ਦੇ ਉੱਪਰ ਇਲਜ਼ਾਮ ਲਾਏ ਜਾਂਦੇ ਨੇ ਖੇਤ ਦੇ ਵਿੱਚ ਦਰਖਤਾਂ ਦਾ ਨੁਕਸਾਨ ਕਰਨ ਨੂੰ ਲੈ ਕੇ ਜਾਂ ਖੇਤ ਦੇ ਵਿੱਚ ਬਾਕੀ ਕੁਝ ਸਾਮਾਨ ਨੂੰ ਅੱਗ ਲਾਉਣ ਨੂੰ ਲੈ ਕੇ। ਜੋ ਪਰਿਵਾਰ ਇਸ ਵੇਲੇ ਸਾਡੇ ਨਾਲ ਆ, ਮਾਲਕਾਨਾ ਹੱਕ ਰੱਖਦੇ ਨੇ, ਗੱਲਬਾਤ ਕਰਦੇ ਆ, ਸਾਰਾ ਮਸਲਾ ਜਾਣਦੇ ਹੈ ਕੀ। ਭੈਣ ਜੀ, ਕੀ ਨਾਂ ਔਰ ਕਿਸ ਜਗ੍ਹਾ ਤੇ ਰਹਿੰਦੇ ਆਪਾਂ?
ਵੀਰ ਜੀ, ਸਾਡਾ ਪਿੰਡ ਹਰੀਆਂ, ਅਸੀਂ ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ। ਤੇ ਗੱਲ ਇੱਦਾਂ ਹੈ ਕਿ ਇਹ ਵੀਰ ਜੀ ਜੋ ਸਾਡੀ ਮਾਲਕੀ ਆਪਣੀ ਆ, ਤੇ ਅਸੀਂ ਮਤਲਬ ਕਾਫੀ ਟਾਈਮ ਦੇ, ਮਤਲਬ ਕਿ ਮੰਨ ਕੇ ਚੱਲੋ ਕਿ ਮੇਰੇ ਕੋਲ ਪੰਜਾਹ ਪਚਵੰਜਾ ਸਾਲ ਦੀ ਪੈਲੀ ਆ ਮੇਰੇ ਕੋਲ, ਸਾਡੇ ਜੋ ਸਾਡੇ ਸਹੁਰਾ ਸਾਹਿਬ ਜੀ ਨੇ ਸਾਡੇ ਨਾਂ ਕੀਤੀ ਹੋਈ ਆ। ਪਰ ਗੱਲ ਇੱਦਾਂ ਹੈ ਵੀਰ ਜੀ ਕਿ ਅੱਜ ਤੋਂ ਅਸੀਂ ਕਦੇ ਵੀ ਇਸ ਪੈਲੀ ਨੂੰ ਆਪਾਂ ਮਤਲਬ ਕਿ ਅਸੀਂ ਗਹਿਣੇ ਕਿਸੇ ਅੱਗੇ ਨਹੀਂ ਪਾਈ, ਠੀਕ ਹੈ ਜੀ। ਤੇ ਗੱਲ ਇਸ ਤਰ੍ਹਾਂ ਹੈ ਕਿ ਜਿਹੜੇ ਦੂਸਰੇ ਧਰ ਵਾਲੇ ਆ, ਜਿਹੜੇ ਲਾਗੇ ਸਾਡੇ ਗਵਾਂਢੀ ਨੇ, ਸਾਡੀ ਪੈਲੀ ਤੇ ਕਬਜ਼ਾ ਕਰ ਰਹੇ ਨੇ, ਉਹ ਸਾਨੂੰ ਤੰਗ ਕਰ ਰਹੇ ਨੇ। ਅੱਜ ਤੋਂ ਸੱਤ ਮਹੀਨੇ ਪਹਿਲਾਂ ਦੀ ਗੱਲ ਆ, ਸੱਤ ਮਹੀਨੇ ਹੋ ਗਏ ਮੈਨੂੰ ਤੰਗ ਕਰਦੇ ਨੂੰ। ਅਸੀਂ ਇੰਨਾ ਡਰ ਚੁੱਕੇ ਆ ਕਿ ਮਤਲਬ ਕਿ ਮਤਲਬ ਕਦੀ ਤੇ ਧਮਕੀਆਂ ਦਿੰਦਾ ਸਾਡੇ ਕਾਕੇ ਨੂੰ, ਬਾਹਰ ਵਾਲੇ ਨੂੰ ਧਮਕੀਆਂ, ਇੰਸਟਾਗ੍ਰਾਮ ਤੇ ਧਮਕੀਆਂ ਦਿੱਤੀਆਂ ਗਈਆਂ। ਉਹਦੇ ਵੀ ਮੇਰੇ ਕੋਲ ਵੀਡੀਓ ਵੀ ਹੈਗੀਆਂ ਨੇ ਮੇਰੇ ਕੋਲ ਪਈਆਂ ਨੇ।
ਕੌਣ ਕੌਣ ਲੋਕ ਨੇ ਜਿਹੜੇ ਤੁਹਾਨੂੰ ਧਮਕੀਆਂ ਦਿੰਦੇ ਨੇ? ਕੋਈ ਨਾਂ ਪਤਾ ਉਹਨਾਂ ਦਾ?
ਵੀਰ ਜੀ, ਉਹ ਹੈਗੇ ਨੇ ਦਵਿੰਦਰ ਸਿੰਘ, ਪਿੰਡ ਹਰੀਆਂ ਹੀ ਆ ਉਹਨਾਂ ਦਾ ਵੀ, ਸਾਡੇ ਬਿਲਕੁਲ ਗੁਆਂਢੀ ਨੇ, ਤੇ ਉਹ ਸਾਨੂੰ ਵੀ ਤੰਗ ਕਰਦੇ ਆ। ਉਹਨਾਂ ਦਾ ਨਾਂ ਸਰਬਜੀਤ ਸਿੰਘ ਤੇ ਉਹਨਾਂ ਦਾ ਜਵਾਈ ਆ ਨਾਲ, ਤੇ ਨਾਲ ਵੀਰ ਜੀ ਹੋਰ ਵੀ ਕਈ ਲੋਕ ਨੇ ਜਿਹੜੇ ਇਹਨਾਂ ਦੇ ਨਾਲ ਜੁੜੇ, ਜਿਹੜੇ ਸਾਨੂੰ ਤੰਗ ਕਰਦੇ ਪਏ ਆ। ਚਲੋ ਅਸੀਂ ਕਿਸੇ ਹੋਰ ਦਾ ਨਾਂ ਤੇ ਨਹੀਂ ਲੈਂਦੇ, ਇਹ ਪਰਿਵਾਰ ਹੀ ਸਾਨੂੰ ਜ਼ਿਆਦਾ ਤੰਗ ਕਰਦਾ ਹੈ। ਤੇ ਬਾਕੀ ਕੁਛ ਟਾਈਮ ਤੋਂ ਪਹਿਲਾਂ ਤੋਂ ਸਾਡੇ ਕਿਸੇ ਵੱਡਿਆਂ ਨੇ ਮਤਲਬ ਮੰਨ ਕੇ ਚੱਲੋ ਕਿ ਕਿਤੇ ਪੈਲੀ ਕਹਿੰਦੇ ਵੀ ਗਹਿਣੇ ਪਾਈ ਸੀ। ਅੱਛਾ ਚਲੋ ਜੀ, ਜੇ ਇਹ ਗਹਿਣੇ ਪਾਈ ਸੀ ਤੇ ਫਿਰ ਮੈਂ ਰੁੱਖ ਕਿੱਦਾਂ ਲਾ ਲਏ, ਉਹਨਾਂ ਮੈਨੂੰ ਡੱਕਿਆ ਕਿਉਂ ਨਾ? ਫਿਰ ਮੈਂ ਇਸ ਦੀ ਮਿੱਟੀ ਪਟਾਈ, ਤਿੰਨ ਤਿੰਨ ਫੁੱਟ ਮੈਂ ਮਿੱਟੀ ਪੈਲੀ ਦੀ ਪਟਾਈ, ਮੈਂ ਨੀਵੀਂ ਕੀਤੀ ਕਿਉਂਕਿ ਮੈਨੂੰ ਜ਼ਰੂਰਤ ਸੀ। ਤੇ ਫਿਰ ਇਹਨਾਂ ਨੇ ਮੈਨੂੰ ਡੱਕਿਆ ਕਿਉਂ ਨਾ? ਤੇ ਫਿਰ ਹੁਣ ਵੇਖੋ ਜੀ, ਮੇਰੇ ਰੁੱਖ ਵੇਖੋ ਕਿੱਡੇ ਕਿੱਡੇ ਲੱਗੇ ਨੇ, ਫਿਰ ਇਹਨਾਂ ਨੇ ਮੈਨੂੰ ਡੱਕਿਆ ਕਿਉਂ ਨਾ? ਮੇਰੇ ਰੁੱਖ ਵੀ ਹੋਏ ਨੇ। ਅੱਜ ਕਿਵੇਂ ਕਬਜ਼ਾ ਇਸ ਚੀਜ਼ ਦਾ ਹੋ ਗਿਆ? ਕਿਉਂਕਿ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀਰਾਂ ਨੂੰ ਕਿ ਮੇਰੀ ਮਦਦ ਕੀਤੀ ਜਾਵੇ, ਕਿਉਂਕਿ ਮੇਰੀ ਮਦਦ ਕੋਈ ਨਹੀਂ ਕਰਦਾ, ਕੋਈ ਮੇਰੇ ਨਾਲ ਨਹੀਂ ਤੁਰਦਾ, ਕਿਉਂਕਿ ਬਿਲਕੁਲ ਸੱਚ ਵਾ। ਜਿੱਥੇ ਮੈਨੂੰ ਕਹੋ ਮੈਂ ਸਹੁੰ ਖਾਣ ਨੂੰ ਤਿਆਰ ਆ ਕਿ ਪੈਲੀ ਦੇ ਵਿੱਚ ਸਿਰਫ ਮੇਰੀ ਪੈਲੀ ਆ, ਸਾਡੀ ਪੈਲੀ ਆ। ਇਹ ਨਰਿੰਦਰ ਸਿੰਘ ਮੇਰੇ ਆਦਮੀ ਆ, ਇਹਨਾਂ ਦੀ ਇਹ ਅਸੀਂ ਅਸੀਂ ਮਾਲਕ ਵਾਂ ਇਸ ਚੀਜ਼ ਦੇ। ਮੇਰੇ ਬੱਚੇ ਬਹੁਤ ਛੋਟੇ ਨੇ, ਇਸ ਕਰਕੇ ਮੈਂ ਮਿਹਨਤ ਮਜ਼ਦੂਰੀ ਕਰਕੇ ਆਪਣੀ ਪੈਲੀ ਬਚਾ ਕੇ ਰੱਖੀ ਆ। ਪੈਲੀ 'ਤੇ ਕਬਜ਼ਾ ਕਰਦੇ ਪਏ ਨੇ।
ਬਸ ਇਹ ਹੁਣ ਪੁਰਾਣੀ ਰਜਿਸਟਰੀ ਲੈ ਕੇ ਇਹਨਾਂ ਕੋਰਟ ਦੇ ਵਿੱਚ ਕੇਸ ਲਾਤਾ ਹੈ। ਚਲੋ ਜੀ, ਮੰਨਦੇ ਆ ਕੇਸ ਲਾ ਦਿੱਤਾ ਹੈ, ਤੇ ਪਰ ਇਹ ਗੱਲ ਇਹ ਆ ਕਿ ਜੇ ਕੇਸ ਲਾਤਾ ਤੇ ਮੇਰੀ ਪੈਲੀ ਨੂੰ ਛੇੜਛਾੜ ਕਿਉਂ ਕੀਤੀ ਗਈ? ਮੇਰੇ ਕਦੀ ਕਮਾਦ ਨੂੰ ਅੱਗ ਲਾਤਾ, ਮੈਂ ਫਿਰ ਵੀ ਚੁੱਪ ਰਹੀ। ਫਿਰ ਮੇਰੇ ਰੁੱਖ ਪੁੱਟ ਦਿੱਤੇ ਤਾਂ ਵੀ ਚੁੱਪ ਰਹੀ। ਜਦੋਂ ਮੈਂ ਪਹਿਲਾਂ ਮੈਂ ਖੁਦ ਆਪ ਰੁੱਖ ਲਾਏ ਨੇ, ਹੋਰ ਮੇਰੇ ਕਿਸੇ ਜੀ ਨੇ ਨਹੀਂ ਲਾਏ, ਮੈਂ ਖੁਦ ਰੁੱਖ ਲਾਏ ਨੇ। ਮੈਂ ਬਾਲਟੀਆਂ ਨਾਲ ਪਾਣੀ ਪਾ ਪਾ ਕੇ ਪਾਲੇ, ਉਸ ਟਾਈਮ ਤੇ ਮੇਰਾ ਪਾਣੀ ਵੀ ਨਹੀਂ ਸੀ ਇੱਥੇ ਹੈਗਾ। ਇਸ ਕਰਕੇ ਮੈਨੂੰ ਬਹੁਤ ਤੰਗੀ ਦਿੱਤੀ ਜਾਂਦੀ ਆ। ਮੈਂ ਮਦਦ ਕਰਦੀ ਆ ਕਿ ਕੋਈ ਵੀਰ ਮੇਰਾ ਅੱਗੇ ਆਵੇ ਤੇ ਉਹ ਮੇਰੀ ਗੱਲ ਸੁਣੇ। ਮੇਰੀ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੀ ਮਦਦ ਕੀਤੀ ਜਾਵੇ। ਮੈਨੂੰ ਬਹੁਤ ਤੰਗ ਕਰਦੇ ਪਏ ਨੇ, ਮੈਂ ਬਹੁਤ ਸੱਚ ਤੋਂ ਹੀ ਬਹੁਤ ਤੰਗ ਹੋ ਚੁੱਕੀ ਹਾਂ। ਮੈਨੂੰ ਕੋਈ ਰਾਹ ਨਹੀਂ ਲੱਭਦਾ ਕਿ ਮੈਂ ਕਿੱਥੇ ਜਾਵਾਂ। ਜਿਹੜਾ ਇਹ ਮੇਰੇ ਰੁੱਖ ਵੱਢੇ ਨੇ, ਇਹਨਾਂ ਦਾ ਮਤਲਬ ਉਹਨਾਂ ਤੇ ਪਰਚਾ ਹੋਏ, ਕਿਉਂਕਿ ਉਹਨਾਂ ਨੂੰ ਵੀ ਪਤਾ ਲੱਗੇ ਕਿ ਅਸੀਂ ਕਿਸੇ ਦਾ ਨੁਕਸਾਨ ਕੀਤਾ, ਕਿਉਂਕਿ ਉਹ ਵੱਧਦੇ ਜਾਂਦੇ ਆ। ਇਸ ਕਰਕੇ ਜੋ ਸਾਡਾ ਫਲ ਲੱਗਾ ਏ, ਅਮਰੂਦ ਲੱਗਾ ਏ, ਉਹ ਸਾਨੂੰ ਨਹੀਂ ਤੋੜਨ ਦਿੰਦੇ, ਕਿਉਂਕਿ ਸਾਨੂੰ ਪੈਲੀ ਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ।
ਜਦੋਂ ਤੁਹਾਡਾ ਮਾਲਕਾਨਾ ਹੱਕ ਆ, ਫਿਰ ਤੁਹਾਨੂੰ ਪੈਲੀ ਚੋਂ ਬਾਹਰ ਕੱਢਦੇ, ਤੁਸੀਂ ਕਦੇ ਇਸ ਗੱਲ ਦੀ ਸ਼ਿਕਾਇਤ ਕਿਸੇ ਉੱਚ ਅਧਿਕਾਰੀਆਂ ਨੂੰ ਜਾਂ ਕਿਸੇ ਪਿੰਡ ਦੀ ਪੰਚਾਇਤ ਨੂੰ ਕਦੇ ਦੱਸਿਆ ਕੁਛ ਇਹ ਗੱਲ?
ਜੀ ਹਾਂਜੀ ਵੀਰ ਜੀ, ਮੈਂ ਘਰ ਘਰ ਗਈ ਆ ਸਾਰਿਆਂ ਦੇ, ਸਾਰਿਆਂ ਨੂੰ ਇਹ ਗੱਲ ਆਖੀ ਕਿ ਉਹਨਾਂ ਨੂੰ ਬਿਠਾਓ, ਉਹਨਾਂ ਨੂੰ ਸਮਝਾਓ, ਕਿਉਂਕਿ ਇਹ ਬਿਲਕੁਲ ਝੂਠ ਵਾ, ਝੂਠ ਕਦੇ ਚੱਲਦਾ ਨਹੀਂ ਜ਼ਿਆਦਾ ਚਿਰ। ਚਲੋ ਕਿਸੇ ਨੇ ਮੇਰੀ ਮਦਦ ਨਹੀਂ ਕੀਤੀ, ਨਾ ਕਿਸੇ ਨੇ ਗੱਲ ਕੀਤੀ ਆ, ਕਿਉਂਕਿ ਫਿਰ ਮੈਂ ਥਾਣਿਆਂ ਦੇ ਵਿੱਚ ਵੀ ਅੱਜ ਤੋਂ ਸੱਤ ਮਹੀਨੇ ਹੋ ਗਏ ਮੈਂ ਥਾਣਿਆਂ ਦੇ ਵਿੱਚ ਜਾਂਦੀ ਨੂੰ, ਮੇਰੀਆਂ ਉੱਥੇ ਦਰਖਾਸ਼ਾਂ ਪਈਆਂ ਨੇ ਜਿਨ੍ਹਾਂ ਦੇ ਵਿੱਚ ਮੈਨੂੰ ਗੰਦ ਬੋਲਿਆ ਗਿਆ, ਗਾਲੀ ਗਲੋਚ ਕੀਤਾ ਗਿਆ, ਮੇਰੇ ਹੱਥੀਂ ਪਿਆ, ਤੇ ਉਹਨਾਂ ਨੇ ਕੁਛ ਨਹੀਂ ਕੀਤਾ। ਹਾਲੇ ਵੀ ਮੇਰੀ ਦਰਖਾਸ਼ ਉੱਥੇ ਨਰਿੰਦਰ ਸਿੰਘ ਕੋਲ ਆ, ਐਸ ਆਈ ਕੋ ਮੇਰੀ ਦਰਖਾਸ਼ ਆ, ਉਹਦਾ ਕੋਈ ਹੱਲ ਨਹੀਂ ਹੋਇਆ, ਉਹ ਵੀ ਹੱਲੇ ਉੱਥੇ ਪਈ ਆ। ਜੋ ਮੇਰੇ ਬੱਚੇ ਨੂੰ ਬਾਹਰ ਧਮਕੀਆਂ ਦਿੱਤੀਆਂ ਗਈਆਂ ਇੰਸਟਾਗ੍ਰਾਮ ਤੇ, ਉਹ ਵੀ ਮੇਰੇ ਕੋਲ ਆ ਇਸ ਟਾਈਮ ਤੇ। ਤੇ ਪਰ ਇਸ ਦਾ ਵੀ ਕਹਿੰਦੇ ਆ ਕਿ ਇਸ ਦਾ ਪਰਚਾ ਨਹੀਂ ਹੁੰਦਾ, ਕਿਉਂਕਿ ਇੱਦਾਂ ਕਿੱਦਾਂ ਹੁੰਦਾ ਕਿ ਇਹ 'ਤੇ ਪਰਚਾ ਨਹੀਂ ਹੁੰਦਾ, ਅਸੀਂ ਤੇ ਕਿਸੇ ਨੂੰ ਗਾਲ ਕਦੀ ਕੱਢੀ ਨਹੀਂ। ਤੇ ਇਸ ਕਰਕੇ ਇਹਦਾ ਕੀ ਕੀਤਾ ਸੀ ਕਿ ਮੈਂ ਫਿਰ ਵੀ ਰਾਜ਼ੀਨਾਮਾ ਕਰ ਲਿਆ ਸੀ ਵੀ ਚਲੋ ਬੱਚਿਆਂ ਦੇ ਵਿੱਚ ਲੜਾਈ ਨਾ ਹੋਵੇ। ਇਸ ਕਰਕੇ ਉਸ ਤੋਂ ਬਾਅਦ ਮੈਨੂੰ ਫਿਰ ਉਹਨਾਂ ਨੇ ਤੰਗ ਕਰਨਾ ਸ਼ੁਰੂ ਕਰਤਾ। ਇਸ ਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਜੁਰਮਾਨਾ ਰੱਖਿਆ ਗਿਆ, ਪੰਜਾਹ ਹਜ਼ਾਰ ਰੁਪਈਆ ਜੁਰਮਾਨਾ ਰੱਖਿਆ ਕਿ ਜੋ ਕੋਈ ਮੁੜ ਕੇ ਇਸ ਪੈਲੀ ਨੂੰ ਕੋਈ ਛੇੜਖਾਨੀ ਕਰੇ। ਪਰ ਇਹਨਾਂ ਨੇ ਫਿਰ ਛੇੜਖਾਨੀ ਕੀਤੀ, ਫਿਰ ਮੇਰੇ ਰੁੱਖ ਪੁੱਟੇ। ਫਿਰ
ਤੁਹਾਡੇ ਵੱਲੋਂ ਇਲਜ਼ਾਮ ਲਾਏ ਗਏ ਕਿ ਤੁਹਾਡੇ ਕਮਾਦ ਨੂੰ ਅੱਗ ਲਾ ਦਿੱਤੀ ਗਈ ਹੈ, ਤੁਹਾਡੇ ਬੂਟੇ ਜਿਹੜੇ ਨੇ ਅਮਰੂਦਾਂ ਦੇ ਫਲਦਾਰ ਬੂਟੇ ਨੇ, ਉਹਨਾਂ ਨੂੰ ਪੱਟਿਆ ਗਿਆ, ਵੱਢਿਆ ਗਿਆ ਵਾ।
ਹਾਂਜੀ, ਬੂਟੇ ਪੁੱਟ ਦਿੱਤੇ ਗਏ। ਹਾਂਜੀ
ਇਹਦੀ ਵੀ ਦਰਖਾਸਤ ਕੀਤੀ ਕੋਈ ਹੁਣ ਤੁਸੀਂ?
ਹਾਂਜੀ ਹਾਂਜੀ ਅਸੀਂ ਇਹਦੀ ਵੀ ਦਰਖਾਸਤ ਕੀਤੀ ਆ। ਆਹ ਅਸੀਂ ਜਾਂਦੇ ਰਹੇ ਹਾਂ, ਹੁਣ ਸਾਨੂੰ ਤਿੰਨ ਚਾਰ ਦਿਨ ਹੋ ਗਏ ਥਾਣੇ ਗੇੜੇ ਲਾਉਂਦਿਆਂ ਨੂੰ। ਪਰ ਉਹ ਮੈਡਮ ਨੇ ਇਹ ਗੱਲ ਕਹਿਤੀ ਆ ਕਿ ਤੁਹਾਡਾ ਸਟੇ ਆ। ਚਲੋ ਮੰਨਦੀ ਆ ਮੈਂ ਸਟੇ ਵਾ, ਮੰਨ ਲਿਆ ਮੈਂ ਕਿ ਝੂਠਾ ਸਟੇ ਵੀ ਚਲੋ ਮਿਲ ਗਿਆ ਹੋਊਗਾ, ਮੈਂ ਇਹ ਨਹੀਂ ਕਹਿੰਦੀ ਨਹੀਂ, ਪਰ ਗੱਲ ਇਹ ਹੈ ਵੀ ਸਟੇ ਦੇ ਹੁੰਦਿਆਂ ਵੀ ਛੇੜਖਾਨੀ ਕੋਈ ਨਹੀਂ ਕਰ ਸਕਦਾ, ਨਾ ਅਸੀਂ ਉਹਨਾਂ ਦੀ ਪੈਲੀ ਨਾਲ ਕਰ ਸਕਦੇ, ਨਾ ਉਹ ਸਾਡੀ ਨਾਲ ਕਰ ਸਕਦੇ ਆ।
ਹੁਣ ਕੀ ਮੰਗ ਕਰਦੇ ਹੋ? ਕਿਉਂਕਿ ਇੱਕ ਪਾਸੇ ਤੁਸੀਂ ਪੁਲਿਸ ਦੇ ਕੋਲ ਵੀ ਗਏ ਹੋ, ਮਤਲਬ ਤੁਹਾਡੀ ਆਵਾਜ਼ ਦੀ ਜਿਹੜੀ ਉੱਥੇ ਵੀ ਸੁਣਵਾਈ ਨਹੀਂ ਕੀਤੀ ਗਈ, ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਤੇ ਮੰਗ ਇਹੋ ਹੀ ਕਰਦੇ ਆ ਵੀਰ ਜੀ, ਵੇਖੋ ਸਾਡੇ ਰੁੱਖ ਪੁੱਟੇ, ਸਾਡਾ ਨੁਕਸਾਨ ਕੀਤਾ, ਸਾਡੇ ਪੁੱਤਾਂ ਵਰਗੇ ਰੁੱਖ ਵਾ ਆਪਾਂ ਪਾਲੇ ਆ, ਮੈਂ ਬਹੁਤ ਔਖੇ ਰੁੱਖ ਪਾਲੇ ਆ, ਪਰ ਕੀ ਇਹ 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 ਕੋਈ ਨੁਕਸਾਨ ਦਾ ਕੋਈ ਇਹਨਾਂ ਦਾ ਹੈ ਨਹੀਂ ਜ਼ਿੰਮੇਵਾਰ ਕੋਈ ਨਹੀਂ।
ਇਹਨਾਂ ਨੁਕਸਾਨ ਕਰ ਦਿੱਤਾ। ਕਾਨੂੰਨੀ ਕਾਰਵਾਈ ਹੋਵੇ ਇਹਨਾਂ ਤੇ, ਇਹਨਾਂ ਦੇ ਪਰਚਾ ਕ- ਕੱਟਿਆ ਜਾਵੇ ਇਹਨਾਂ ਤੇ। ਇਹ ਮੈਨੂੰ ਤੰਗ ਕਰਦੇ ਆ।
ਪਾਪਾ ਜੀ, ਵੇਖੋ, ਦੇਖਦੇ ਆ ਤੁਸੀਂ ਵੀ ਬੜੀ ਮਿਹਨਤ ਮਜ਼ਦੂਰੀ ਕਰਕੇ ਬੜੇ ਮਿਹਨਤ ਦੇ ਨਾਲ ਇਹ ਬੂਟੇ ਪਾਲੇ ਨੇ, ਇਹਨਾਂ ਦੀ ਦੇਖ ਰੇਖ ਕਰਦੇ ਹੋ। ਹੁਣ ਜਦੋਂ ਤੁਹਾਨੂੰ ਵੀ ਪਤਾ ਲੱਗਿਆ ਕਿ ਸਾਡੇ ਬੂਟੇ ਪੁੱਤਾਂ ਵਾਂਗੂ ਪਾਲੇ ਜਿਹੜੇ ਆ ਵੱਢ ਦਿੱਤੇ ਗਏ ਨੇ, ਉਸ ਤੋਂ ਬਾਅਦ ਤੁਸੀਂ ਮਤਲਬ ਕਿ ਪਿੰਡ ਦੇ ਮੋਹਤਬਰਾਂ ਨੂੰ ਜਾਂ ਤੁਸੀਂ ਕਿੱਥੇ ਜਾ ਕੇ ਕੋਸ਼ਿਸ਼ ਕੀਤੀ ਕੋਈ ਇਨਸਾਫ ਦੇ ਲਈ ਬਾਅਦ 'ਚ?
ਅਸੀਂ ਤੇ ਸਰਪੰਚ ਨੂੰ ਆਖਿਆ, ਮੈਂ ਥਾਣੇ ਵੀ ਗਏ ਤੇ ਅਸੀਂ ਹੋਰ ਵੀ ਕਈ ਬੰਦਿਆਂ ਦੇ ਸੱਜਣ ਆਪਣੇ ਲਾਗੇ ਬਣੇ, ਉਹਨਾਂ ਨੂੰ ਆਖਿਆ ਸਾਡਾ ਕਿਸ ਤਰੀਕੇ ਨਾਲ ਤੁਸੀਂ ਸਾਡਾ ਫੈਸਲਾ ਕਰਾ ਦਿਓ। ਉਹਨਾਂ ਕਿਹਾ ਜੋ ਇਹ ਕਹਿੰਦਾ ਨਾ ਸੱਚ ਆ, ਭਾਵੇਂ ਉਹ ਝੂਠ ਕਹਿੰਦਾ ਭਾਵੇਂ ਉਹ ਸੱਚ ਕਹਿੰਦਾ, ਜਿੰਨਾ ਮਰਜ਼ੀ ਨੁਕਸਾਨ ਕਰੇ ਅਸੀਂ ਉਹਨਾਂ ਨੂੰ ਨਹੀਂ ਡੱਕ ਸਕਦੇ।
ਉਹ ਕਾਰਨ ਕੀ, ਉਹਨਾਂ ਨੂੰ ਕਿਉਂ ਨਹੀਂ ਡੱਕ ਸਕਦੇ? ਕਿ ਉਹ ਹਾਂਜੀ, ਕਾਰਨ ਕੀ ਡਰਨ ਦਾ?
ਉਹਨਾਂ ਕੋਲ ਡਰਦੇ ਆ ਜੀ, ਉਹਨਾਂ ਕੋਲ ਡਰਦੇ ਆ ਜੀ ਉਹ। ਪਤਾ ਨਹੀਂ ਇਹ ਇਹਨਾਂ ਕੋਲ ਕੀ ਚੀਜ਼ ਕੀ ਨਹੀਂ ਆ, ਇਹ ਸਾਨੂੰ ਵੀ ਡਰਾਉਂਦੇ ਨੇ। ਸਾਨੂੰ ਆਂਹਦੇ ਤੁਸੀਂ ਨਾ ਪੈ ਜਾਵੇ ਤੁਹਾਡੀਆਂ ਲੱਤਾਂ ਵੱਢ ਦੇਣੀਆਂ, ਸਾਡੇ ਕੋਲ ਬੰਦੇ ਬੜੇ ਨੇ। ਹੁਣ ਵੀ ਰਾਤ ਆਏ ਮੇਰਾ ਕਮਾਦ ਵੱਢ ਕੇ ਲੈ ਗਿਆ ਦਵਿੰਦਰ ਸਿੰਘ।
ਉਹ ਮੰਨਦਾ ਹੈ ਕਿ ਮੈਂ ਕਮਾਦ
ਮੰਨਦਾ ਆ, ਅਸੀਂ ਪੰਦਰਾਂ ਸੋਲਾਂ ਬੰਦੇ ਆ, ਤਿੰਨਾਂ ਬੰਦਿਆਂ ਦਾ ਸਾਨੂੰ ਨਾਂ ਦਾ ਯਾਦ ਆ, ਬਾਕੀਆਂ ਦਾ ਨਹੀਂ ਸਾਨੂੰ ਪਤਾ, ਬੇਸਾਤੇ ਨੇ, ਸਾਨੂੰ ਇਹ ਨਹੀਂ ਪਤਾ ਉਹ ਬੰਦੇ ਕੌਣ ਆ ਕੌਣ ਨਹੀਂ। ਇੱਕ ਇਹਦਾ ਜਵਾਈ ਆ, ਇੱਕ ਇਹਦਾ ਮੁੰਡਾ ਜਸਵੀਰ ਸਿੰਘ, ਸਰਬਜੀਤ ਸਿੰਘ, ਅਤੇ ਜਵਾਈ ਇਹਦਾ ਹੈਗਾ ਹਰਦੀਪ ਸਿੰਘ, ਔਰ ਪਿਓ ਨਾਲ ਕਾਲਾ ਸਿੰਘ ਆ। ਸਰਬਜੀਤ ਦੇ ਪਿਓ ਨਾਲ ਦਵਿੰਦਰ ਸਿੰਘ ਆ ਅਤੇ ਦਵਿੰਦਰ ਸਿੰਘ ਆ ਸੁੱਖਾ ਸਿੰਘ ਦਾ ਮੁੰਡਾ। ਇਹ ਤਿੰਨ ਬੰਦੇ ਜਿਹੜੇ ਅਸੀਂ ਜਾਣਦੇ ਆ, ਜ਼ਿਆਦਿਆਂ ਬੰਦਿਆਂ ਨੂੰ ਸਾਨੂੰ ਨਹੀਂ ਪਤਾ, ਇਹਨਾਂ ਮੂੰਹ ਬੱਧੇ ਰਾਤ ਆਏ।
ਹੁਣ ਤੁਸੀਂ ਇਨਸਾਫ ਦੀ ਮੰਗ ਕਰ ਰਹੇ ਹੋ ਕਿ ਤੁਹਾਡੇ ਨਾਲ ਜੋ ਇਹ ਬੇਨਿਆਈ ਹੋਈ ਆ ਉਹਦਾ ਇਨਸਾਫ ਮਿਲਣਾ ਚਾਹੀਦਾ। ਅਗਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਫਿਰ ਕੀ ਕਰੋਗੇ?
ਫਿਰ ਸਾਡੇ ਜੋ ਇਹਨਾਂ ਦੇ ਕਾਨੂੰਨੀ ਕਾਰਵਾਈ ਬਣਦੀ ਉਹ ਪ- ਪਾਈ ਜਾਵੇ, ਬਹੁਤ ਮਿਹਰਬਾਨੀ।
ਨਹੀਂ, ਅਗਰ ਨਹੀਂ ਹੁੰਦੀ ਫਿਰ ਤੁਸੀਂ ਕੀ ਕਰੋਗੇ? ਮੰਨ ਲਓ ਤੁਹਾਨੂੰ ਤੁਸੀਂ ਪੁਲਿਸ ਅੱਗੇ ਗੁਹਾਰ ਲਾਈ ਆ ਕਿ ਇਨਸਾਫ, ਅਗਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਫਿਰ?
ਫਿਰ
ਵੀਰ ਜੀ, ਗੱਲ ਤੇ ਹੈ ਇਨਸਾਫ ਅ- ਅਦਾਲਤ ਦੇ ਵਿੱਚ ਵੇਖੋ ਉਹਨਾਂ ਨੇ ਕੇਸ ਲਾਤਾ, ਅਸੀਂ ਵੀ ਜਾਂਦੇ ਹਾਂ, ਅਦਾਲਤ ਕਰੂਗੀ ਸਭ ਕੁਝ ਕਰੂਗੀ। ਅਦਾਲਤ ਕੋਈ ਇੰਨੀ ਹੈ ਨਹੀਂ ਵੀ ਉਹਨਾਂ ਨੂੰ ਇਸ ਚੀਜ਼ ਦੀ ਸਮਝ ਨਹੀਂ ਆ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੈ ਕਿ ਜੇ ਇਹਨਾਂ ਦੀ ਮਾਲਕੀ ਨਹੀਂ ਤੇ ਇਹਨਾਂ ਨੇ ਰੁੱਖ ਕਿੱਦਾਂ ਲਾਏ ਆ, ਇਹਨਾਂ ਪੈਲੀ ਕਿੱਦਾਂ ਪਟਾਈ ਆ, ਇਹ ਸਾਰਾ ਕੁਝ ਅਦਾਲਤ ਵੇਖੂਗੀ। ਹਾਂਜੀ।
ਅਸੀਂ ਆਪਣੇ ਦਰਸ਼ਕਾਂ ਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਹਰੀਆਂ ਪਿੰਡ ਦੇ ਵਿੱਚ ਮੌਜੂਦ ਹਾਂ। ਪੈਲੀ ਦੇ ਮਾਲਕਾਂ ਦੇ ਵੱਲੋਂ ਇੱਕ ਧਿਰ ਦੇ ਉੱਪਰ ਇਲਜ਼ਾਮ ਲਾਏ ਜਾਂਦੇ ਨੇ ਖੇਤ ਦੇ ਵਿੱਚ ਨੁਕਸਾਨ ਕਰਨ ਨੂੰ ਲੈ ਕੇ। ਫਲਦਾਰ ਬੂਟੇ ਸੀ ਜਿਨ੍ਹਾਂ ਨੂੰ ਪੱਟਿਆ ਗਿਆ, ਕਮਾਦ ਨੂੰ ਸਾੜ ਦਿੱਤਾ ਗਿਆ, ਪੁੱਤਾਂ ਵਾਂਗੂ ਪਾਲੇ ਹੋਏ ਦਰਖਤ ਆ। ਪਰਿਵਾਰ ਇਸ ਵੇਲੇ ਇਨਸਾਫ ਦੀ ਮੰਗ ਕਰ ਰਿਹਾ। ਕੋਸ਼ਿਸ਼ ਕਰਦੇ ਹਾਂ ਦੂਸਰੀ ਧਿਰ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਉਸ ਤੋਂ ਬਾਅਦ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਕਿੰਨੇ ਦਿਨ ਤੋਂ ਜਿਹੜੀ ਆ ਦਰਖਾਸਤ ਦਰਜ ਆ, ਲੇਕਿਨ ਅਜੇ ਤੱਕ ਇਸ ਤੇ ਕਾਰਵਾਈ ਜਿਹੜੀ ਆ ਉਹ ਕਿਉਂ ਨਹੀਂ ਹੋਈ।
ਇਹ ਸਭ ਅੰਦਰ ਗੱਲ ਇਹ ਤਾਂ ਵੀ ਸਾਡੇ ਕੋਲ ਮੈਟਰ ਆਇਆ ਤੁਹਾਡਾ ਅੱਜ, ਤੇ ਜੋ ਵੀ ਇਹਦੇ ਵਿੱਚ ਬਣਦੀ ਕਾਰਵਾਈ ਮੌਕਾ ਵੇਖ ਕੇ ਤੇ ਕਾਰਵਾਈ ਅਮਲ ਦੇ ਵਿੱਚ ਲਿਆਵਾਂਗੇ, ਤੇ ਮੌਕਾ ਜਾ ਕੇ ਵੇਖਦੇ ਹਾਂ ਹੁਣ, ਤੇ ਜੋ ਵੀ ਬਣਦੀ ਕਾਰਵਾਈ ਕਰਾਂਗੇ ਇਹਨਾਂ ਦੇ ਤੇ ਦੋਸ਼ੀਆਂ ਨੂੰ ਜੇ ਉਹ ਰਜ਼ਾਮੰਦ ਹੋਏ ਤੁਹਾਡੇ ਨਾਲ ਠੀਕ, ਨਹੀਂ ਤੇ ਫਿਰ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਜੋ ਬਣਦੀ ਕਾਰਵਾਈ ਕਰਕੇ ਐਫ ਆਈ ਆਰ ਕੱਟਾਂਗੇ।
ਸਟੇਟ ਸਕੋਰ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਉੱਥੇ ਜਿਹੜੀ ਆ ਮਤਲਬ
ਚਲੋ ਉਹ ਅਸੀਂ ਜਾਵਾਂਗੇ, ਅਸੀਂ ਹੁਣ ਕਾਗਜ਼ ਪੱਤਰ ਉਹਨਾਂ ਕੋਲ ਮੰਗ ਕਰਾਂਗੇ ਵੀ ਸਾਨੂੰ ਜੇ ਕੋਈ ਹੈਗਾ ਤੁਹਾਡੇ ਕੋਲ ਕਾਗਜ਼ ਪੱਤਰ ਦਿਖਾਓ। ਉਹ ਵੇਖ ਕੇ ਫਿਰ ਜੋ ਉਹਦੇ ਵਿੱਚ ਵੀ ਅ-
ਪਰ ਸਰ, ਕੀ ਇਹ ਜਾਇਜ਼ ਆ ਕਿ ਇੱਕ ਮਤਲਬ ਮਾਨਯੋਗ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਦੇ ਉਹਨਾਂ ਨੇ ਜਿਹੜਾ ਫਸ- ਸਾੜੀ ਆ ਫਸਲ ਵਗੈਰਾ ਜਾਂ ਕਮਾਦ ਸਾੜਿਆ ਵਾ?
ਇਹ ਬਿਲਕੁਲ ਉਲੰਘਣਾ ਕੀਤੀ ਕੋਰਟ ਦੇ ਹੁਕਮਾਂ ਦੀ, ਕਾਨੂੰਨ ਦੇ ਬਰਖਲਾਫ ਉਹਨਾਂ ਗੱਲ ਕੀਤੀ ਜੋ ਵੀ ਕੀਤੀ।
ਇੱਕ ਪਾਸੇ ਤਾਂ ਵੱਧ ਤੋਂ ਵੱਧ ਦਰਖਤ ਲਾਉਣ ਦੀ ਗੱਲ ਕੀਤੀ ਜਾਂਦੀ ਹੈ, ਦੂਜੇ ਪਾਸੇ ਅਜਿਹੀਆਂ ਘਟਨਾਵਾਂ ਦਾ ਹੋਣਾ, ਕਿਉਂਕਿ ਬੰਦੇ ਦੇ ਕਤਲ ਨਾਲੋਂ ਵੱਧ ਦੀ ਸਜ਼ਾ ਜਿਹੜੀ ਆ ਉਹ ਦਰਖਤ ਦਾ ਵੱਢਣਾ ਹੁੰਦੀ ਹੈ। ਕੀ ਹੁਣ ਇਹ ਤੇ ਸਖਤ ਐਕਸ਼ਨ ਕੋਈ ਪੁਲਿਸ ਵੱਲੋਂ ਆਪਣੇ ਤੌਰ ਤੇ ਵੀ ਕੀਤਾ ਜਾਊਗਾ?
ਇਹ ਅਸੀਂ ਮੌਕਾ ਵੇਖ ਕੇ ਕਰਾਂਗੇ। ਮੌ ਹਾਂਜੀ ਹਾਂਜੀ ਮੌਕਾ ਵੇਖ ਕੇ।
ਹੁਣ ਮੌਕਾ ਵੇਖਣ ਜਾ ਰਹੇ ਤੁਸੀਂ ਆਪਣੀ ਪਾਰਟੀ ਲੈ ਕੇ?
ਤੁਹਾਡਾ ਮੈਟਰ ਸਾਡੇ ਕੋਲ ਅੱਜ ਹੀ ਆਇਆ ਇੱਥੇ, ਅਸੀਂ ਹੁਣੇ ਮੌਕਾ ਵੇਖ ਕੇ ਬਣਦੀ ਕਾਰਵਾਈ ਕਰਾਂਗੇ।